ਪੰਜਾਬ ਤੋਂ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਸੋ ਬੁਲਟਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀ ਖਾਸ ਖਬਰਾਂ ਦੇ ਨਾਲ। ਸੋ mahashivratri ਦੇ ਦਿਨ ਸ਼ਿਵਜੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਹਰ ਸਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਸ਼ਿਵਜੀ ਦਾ ਪਾਰਵਤੀ ਦੇ ਨਾਲ ਵਿਆਹ ਹੋਇਆ ਸੀ। ਇਸ ਦਾ ਵਰਤ ਫੱਗਣ ਮਹੀਨੇ ਦੇ ਪਹਿਲੇ ਪੱਖ ਦੀ ਚੌਦਸ ਨੂੰ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਭਗਵਾਨ ਸ਼ੰਕਰ ਇਸ ਦਿਨ ਦੇਸ਼ ਦੇ ਸਭ ਸ਼ਿਵਲਿੰਗਾਂ ਦੇ ਵਿੱਚ ਪ੍ਰਵੇਸ਼ ਕਰਦੇ ਹਨ। ਇਸ ਦਿਨ ਹਰ ਥਾਂ ਦੇ ਉੱਤੇ ਸ਼ਿਵ ਮੰਦਰਾਂ ਦੇ ਵਿੱਚ ਭਗਵਾਨ ਸ਼ਿਵਜੀ ਦੀ ਪੂਜਾ ਕੀਤੀ ਜਾਂਦੀ ਹੈ। ਵਿਸ਼ਵਾਸ ਕੀਤਾ ਜਾਂਦਾ ਹੈ ਕਿ ਜਿਹੜਾ ਪ੍ਰਾਣੀ ਇਸ shivratri ਨੂੰ ਨਿਰਜਲ ਰਹਿ ਕੇ ਵਰਤ ਕਰਦਾ ਹੈ, ਸ਼ਿਵਜੀ ਦੀ ਪੂਜਾ ਕਰਦਾ ਹੈ, ਰਾਤ ਭਰ ਜਗਰਾਤਾ ਕਰਕੇ ਸਤਸੰਗ ਅਤੇ ਕੀਰਤਨ ਕਰਦਾ ਹੈ, ਉਸ ਨੂੰ ਸ਼ਿਵਲੋਕ ਦੀ ਪ੍ਰਾਪਤੀ ਹੁੰਦੀ ਹੈ। ਸੋ mahashivratri ਦੀਆਂ ਰੌਣਕਾਂ ਦੇਖੀਆਂ ਜਾ ਸਕਦੀਆਂ ਨੇ ਮੰਦਰਾਂ ਦੇ ਵਿੱਚ। ਮੰਦਰਾਂ 'ਚ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਸ਼ਰਧਾਲੂ, ਪੂਜਾ ਅਰਚਨਾ ਕਰ ਰਹੇ ਨੇ, ਭਗਵਾਨ ਭੋਲੇ ਸ਼ੰਕਰ ਦਾ ਕੀਤਾ ਜਾ ਰਿਹਾ ਗੁਣਗਾਨ। ਸ਼ਿਵਲੋਕ ਦੀ ਹੁੰਦੀ ਹੈ ਪ੍ਰਾਪਤੀ। ਇਸ ਦਿਨ ਸ਼ਿਵਜੀ ਜੀ ਦਾ ਪਾਰਵਤੀ ਦੇ ਨਾਲ ਵਿਆਹ ਹੋਇਆ ਸੀ। ਸੋ ਇਹ ਪੌਰਾਣਿਕ ਇਤਿਹਾਸਿਕ ਮਹੱਤਤਾ ਰੱਖਦਾ ਹੈ shivratri ਦਾ ਤਿਉਹਾਰ, ਜਿਸ ਦਿਨ ਸ਼ਿਵਜੀ ਦਾ ਪਾਰਵਤੀ ਜੀ ਦੇ ਨਾਲ ਵਿਆਹ ਹੋਇਆ ਸੀ। ਤੇ ਅੱਜ ਵੀ ਜਦੋਂ shivratri ਆਉਂਦੀ ਹੈ ਤਾਂ ਅੱਜ ਵੀ ਜਿਹੜਾ ਕਿ ਇਹ ਵਿਆਹ ਕਰਵਾਇਆ ਜਾਂਦਾ ਹੈ, ਸ਼ਿਵਜੀ ਦਾ ਪਾਰਵਤੀ ਦੇ ਨਾਲ ਵਿਆਹ ਅੱਜ ਦੇ ਦਿਨ ਕਰਵਾਇਆ ਜਾਂਦਾ ਹੈ। ਸੋ ਅੱਜ ਦੇ ਦਿਨ ਲੋਕ ਪੂਜਾ ਅਰਚਨਾ ਕਰਦੇ ਨੇ, ਸ਼ਿਵਲਿੰਗ ਤੇ ਜਲ ਚੜਾਉਂਦੇ ਨੇ, ਵਰਤ ਰੱਖਦੇ ਨੇ, ਨਿਰਜਲ ਰਹਿ ਕੇ ਵਰਤ ਕਰਕੇ ਪੂਜਾ ਅਰਚਨਾ ਕਰਦੇ ਨੇ ਤੇ ਉਹਨਾਂ ਨੂੰ ਸ਼ਿਵਲੋਕ ਦੀ ਪ੍ਰਾਪਤੀ ਹੁੰਦੀ ਹੈ। ਸੋ ਮੰਦਿਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਸ਼ਰਧਾਲੂ। ਅੱਜ ਭਗਵਾਨ ਭੋਲੇ ਸ਼ੰਕਰ ਦਾ ਕੀਤਾ ਜਾ ਰਿਹਾ ਗੁਣਗਾਨ। ਸੋ ਅੱਜ ਮੰਦਿਰਾਂ ਨੂੰ ਸਜਾਇਆ ਗਿਆ, ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ ਤੇ ਸ਼ਰਧਾਲੂ ਵੀ ਪਹੁੰਚ ਰਹੇ ਨੇ ਮੰਦਿਰਾਂ ਦੇ ਵਿੱਚ, ਪੂਜਾ ਅਰਚਨਾ ਕੀਤੀ ਜਾ ਰਹੀ ਹੈ, ਸ਼ਿਵਲਿੰਗ ਦੀ ਪੂਜਾ ਕੀਤੀ ਜਾ ਰਹੀ ਹੈ, ਜਲ ਚੜਾਇਆ ਜਾ ਰਿਹਾ ਹੈ। ਅੱਜ ਮੰਦਿਰਾਂ ਦੇ ਵਿੱਚ ਰੌਣਕਾਂ ਵੇਖਣ ਵਾਲੀਆਂ ਹੁੰਦੀਆਂ ਨੇ, ਕਿਉਂਕਿ shivratri ਦਾ ਜਿਹੜੇ ਕਿ ਭੋਲੇ ਬਾਬਾ ਦੇ ਭਗਤ ਨੇ ਉਹ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ ਅੱਜ ਦੇ ਦਿਨ ਦਾ। ਤੇ ਅੱਜ shivratri ਦਾ ਤਿਉਹਾਰ ਭੁੱਖੇ ਰਹਿ ਕੇ, ਵਰਤ ਰੱਖ ਕੇ, ਨਿਰਜਲ ਵਰਤ ਰੱਖ ਕੇ ਭਗਵਾਨ ਭੋਲੇ ਸ਼ੰਕਰ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ, ਉਹਨਾਂ ਦਾ ਗੁਣਗਾਨ ਕੀਤਾ ਜਾਂਦਾ ਹੈ। ਸੋ ਸ਼ਿਵਲੋਕ ਦੀ ਪ੍ਰਾਪਤੀ ਹੁੰਦੀ ਹੈ ਜੋ ਲੋਕ ਸੱਚੀ ਭਾਵਨਾ ਸ਼ਰਧਾ ਦੇ ਨਾਲ ਅੱਜ ਦੇ ਦਿਨ ਵਰਤ ਕਰਦੇ ਹਨ, ਸ਼ਿਵਜੀ ਦੀ ਪੂਜਾ ਕਰਦੇ ਨੇ, ਸ਼ਿਵਲਿੰਗ ਦੀ ਪੂਜਾ ਅਰਚਨਾ ਕਰਦੇ ਨੇ। ਸੋ ਮੰਦਿਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ। mahashivratri ਦੀਆਂ ਰੌਣਕਾਂ ਦੇਖਣ ਵਾਲੀਆਂ ਹੁੰਦੀਆਂ ਨੇ। ਮੰਦਿਰਾਂ ਦੇ ਵਿੱਚ ਸ਼ਰਧਾਲੂ ਪਹੁੰਚ ਕੇ ਰੌਣਕਾਂ ਲਗਾਉਂਦੇ ਨੇ, ਗੁਣਗਾਨ ਕੀਤੇ ਜਾਂਦੇ ਨੇ, ਸ਼ਿਵਜੀ ਦਾ, ਭੋਲੇ ਸ਼ੰਕਰ ਦਾ ਗੁਣਗਾਨ ਕੀਤਾ ਜਾਂਦਾ ਹੈ। ਸੋ mahashivratri ਦੀਆਂ ਰੌਣਕਾਂ, ਮੰਦਿਰਾਂ ਦੇ ਵਿੱਚ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ ਸ਼ਰਧਾਲੂ, ਪੂਜਾ ਅਰਚਨਾ ਕਰ ਰਹੇ ਨੇ। ਹਰ ਇੱਕ ਚੀਜ਼ ਜਿਹੜੀ ਕਿ ਮਹੱਤਤਾ ਰੱਖਦੀ ਹੈ, ਸ਼ਰਧਾ ਪੂਰਵਕ ਭੋਲੇ ਬਾਬਾ ਨੂੰ ਅਰਪਿਤ ਕੀਤੀ ਜਾਂਦੀ ਹੈ। ਦੇਖ ਸਕਦੇ ਹਾਂ ਕਿ ਹਰ ਤਰੀਕੇ ਦੇ ਨਾਲ ਜਿੱਥੇ ਕਿ ਭੋਲੇ ਸ਼ੰਕਰ ਦਾ ਅਭਿਸ਼ੇਕ ਕੀਤਾ ਜਾਂਦਾ ਹੈ, ਜਲ ਦੇ ਨਾਲ, ਦੁੱਧ ਦੇ ਨਾਲ, ਦਹੀਂ ਦੇ ਨਾਲ, ਘਿਓ ਦੇ ਨਾਲ, ਸ਼ਹਿਦ ਦੇ ਨਾਲ। ਸੋ ਵੱਖ-ਵੱਖ ਜਿਹੜੇ ਕਿ ਚੀਜ਼ਾਂ ਦੇ ਨਾਲ ਅਰਪਿਤ ਕੀਤੀਆਂ ਜਾਂਦੀਆਂ ਨੇ, ਅਭਿਸ਼ੇਕ ਕੀਤਾ ਜਾਂਦਾ ਹੈ ਭੋਲੇ ਬਾਬਾ ਦਾ। ਸੋ ਇਸ ਵਕਤ ਮੰਦਿਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ, mahashivratri ਦੀਆਂ ਰੌਣਕਾਂ ਦੇਖਣ ਵਾਲੀਆਂ ਨੇ।
ਸੋ ਭਗਵਾਨ ਭੋਲੇ ਸ਼ੰਕਰ ਦਾ ਗੁਣਗਾਨ ਕੀਤਾ ਜਾ ਰਿਹਾ ਹੈ। ਅੱਜ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਲੋਕਾਂ ਦੇ ਵੱਲੋਂ ਪੂਜਾ ਕੀਤੀ ਜਾਂਦੀ ਹੈ। ਸ਼ਰਧਾਲੂ ਮੰਦਰਾਂ ਦੇ ਵਿੱਚ ਪਹੁੰਚਦੇ ਨੇ, ਪੂਜਾ ਅਰਚਨਾ ਕਰਦੇ ਨੇ। ਜਦੋਂ ਭੋਲੇ ਬਾਬਾ ਦੀ ਬਾਰਾਤ ਕੱਢੀ ਜਾਂਦੀ ਹੈ, ਵਿਆਹ ਦਾ ਸਮਾਗਮ ਕੀਤਾ ਜਾਂਦਾ ਹੈ, ਤਾਂ ਉਸ ਵੇਲੇ ਵੀ ਭਗਤ ਜਿਹੜੇ ਕਿ ਭਗਤੀ ਭਾਵ ਦੇ ਵਿੱਚ ਸਰਬੋਰ ਹੋ ਕੇ ਨੱਚਦੇ ਨੇ, ਭੋਲੇ ਬਾਬਾ ਦੀ ਬਾਰਾਤ ਦੇ ਵਿੱਚ ਨੱਚਦੇ ਟੱਪਦੇ ਹੋਏ ਇਹ ਵਿਆਹ ਦਾ ਸਮਾਗਮ ਸੰਪੰਨ ਕਰਦੇ ਨੇ। ਸੋ ਅੱਜ ਪੁਰਾਣਿਕ ਇਤਿਹਾਸਿਕ ਜਿਹੜੇ ਕਿ ਮਹੱਤਤਾ ਹੈ ਇਸ ਤਿਉਹਾਰ ਦੀ ਕਿ ਇਸ ਦਿਨ ਸ਼ਿਵਜੀ ਦਾ ਪਾਰਵਤੀ ਜੀ ਦੇ ਨਾਲ ਵਿਆਹ ਹੋਇਆ ਸੀ। ਸੋ ਇਸ ਕਰਕੇ ਇਹ shivratri ਦਾ ਤਿਉਹਾਰ ਬੇਹੱਦ ਮਹੱਤਤਾ ਰੱਖਦਾ ਹੈ। ਸੋ ਮੰਦਰਾਂ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ, ਫੁੱਲਾਂ ਦੇ ਨਾਲ, ਗੁਬਾਰੇ ਦੇ ਨਾਲ ਸਜਾਵਟ ਕੀਤੀ ਜਾਂਦੀ ਹੈ ਅਤੇ ਸ਼ਰਧਾਲੂ ਪਹੁੰਚਦੇ ਨੇ, ਪੂਜਾ ਅਰਚਨਾ ਕਰਦੇ, ਨਤਮਸਤਕ ਹੁੰਦੇ ਨੇ, ਭੋਲੇ ਬਾਬਾ ਦੇ ਅੱਗੇ ਅਭਿਸ਼ੇਕ ਕੀਤਾ ਜਾਂਦਾ ਹੈ। ਸੋ ਵੱਖ-ਵੱਖ ਤਰੀਕਿਆਂ ਦੇ ਨਾਲ ਭੋਲੇ ਬਾਬਾ ਨੂੰ ਅਭਿਸ਼ੇਕ ਕੀਤਾ ਜਾਂਦਾ ਹੈ, ਵੱਖ-ਵੱਖ ਸਮਾਨ ਜਿਹੜਾ ਕਿ ਪੂਜਾ ਦੇ ਵਿੱਚ ਅਰਪਿਤ ਕੀਤਾ ਜਾਂਦਾ ਹੈ। ਸੋ ਇਸ ਦਿਨ ਲੋਕਾਂ ਦੇ ਵੱਲੋਂ ਵਰਤ ਰੱਖਿਆ ਜਾਂਦਾ ਹੈ, ਨਿਰਜਲ ਵਰਤ ਰਹਿ ਕੇ ਆਪਣੀ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਇਹ ਵਰਤ ਰੱਖਦੇ ਨੇ ਸ਼ਰਧਾਲੂ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਭੋਲੇ ਬਾਬਾ ਜ਼ਰੂਰ ਪੂਰੀਆਂ ਕਰਦੇ ਨੇ, ਜੋ ਸੱਚੀ ਭਾਵਨਾ ਦੇ ਨਾਲ ਵਰਤ ਕਰਦੇ ਨੇ, ਪੂਜਾ ਅਰਚਨਾ ਕਰਦੇ ਨੇ। ਸੋ ਕਿਹਾ ਜਾਂਦਾ ਹੈ ਕਿ ਇਸ ਦਿਨ ਸ਼ਿਵ ਲੋਕ ਦੀ ਪ੍ਰਾਪਤੀ ਹੁੰਦੀ ਹੈ, ਜੋ ਸੱਚੀ ਭਾਵਨਾ ਦੇ ਨਾਲ ਪੂਜਾ ਅਰਚਨਾ ਕਰਦਾ ਹੈ, ਜਲ ਅਭਿਸ਼ੇਕ ਕਰਦਾ ਹੈ ਅਤੇ ਵਰਤ ਰੱਖਦਾ ਹੈ। ਸੋ ਉਹ ਸ਼ਰਧਾਲੂ ਨੇ ਜਿਹੜੇ ਕਿ ਸ਼ਿਵ ਲੋਕ ਦੀ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ। ਸੋ ਬੇਹੱਦ ਮਹੱਤਤਾ ਰੱਖਦਾ ਹੈ ਹਿੰਦੂ ਧਰਮ ਦੇ ਵਿੱਚ shivratri ਦਾ ਤਿਉਹਾਰ। ਮੰਦਰਾਂ ਦੇ ਵਿੱਚ ਵੱਡੀਆਂ ਰੌਣਕਾਂ ਲੱਗਦੀਆਂ ਨੇ, ਲੋਕ ਪਹੁੰਚਦੇ ਨੇ ਪੂਜਾ ਅਰਚਨਾ ਕਰਨ ਦੇ ਲਈ। ਧੂਮ ਹੈ ਅੱਜ ਹਰ ਪਾਸੇ ਹੀ ਦੇਖੀ ਜਾ ਸਕਦੀ ਹੈ shivratri ਦੀ ਧੂਮ। ਸ਼ਰਧਾਲੂ ਜਿਹੜੇ ਕਿ ਭਗਤੀ ਭਾਵ ਦੇ ਵਿੱਚ ਸਰਾਬੋਰ ਹੋ ਕੇ ਇਸ ਦਿਨ ਜਿੱਥੇ ਕਿ ਪੂਜਾ ਅਰਚਨਾ ਕਰਦੇ ਨੇ, ਵੱਖ-ਵੱਖ ਚੀਜ਼ਾਂ ਭੋਲੇ ਬਾਬਾ ਨੂੰ ਅਰਪਿਤ ਕੀਤੀਆਂ ਜਾਂਦੀਆਂ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਦੇ ਲਈ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਨੇ, ਜਲ ਅਭਿਸ਼ੇਕ ਕੀਤਾ ਜਾਂਦਾ ਹੈ, ਵੱਖ-ਵੱਖ ਤਰੀਕੇ ਦੇ ਨਾਲ ਭੋਲੇ ਬਾਬਾ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਸੋ ਬੇਹੱਦ ਮਹੱਤਤਾ ਰੱਖਦਾ ਹੈ ਇਹ ਤਿਉਹਾਰ, shivratri ਦਾ ਤਿਉਹਾਰ, ਜਿਹੜੇ ਕਿ ਭੋਲੇ ਬਾਬਾ ਦੇ ਭਗਤ ਨੇ ਉਹ ਭਗਤੀ ਭਾਵ ਦੇ ਵਿੱਚ ਸਰਾਬੋਰ ਹੋ ਕੇ ਅੱਜ ਮੰਦਰਾਂ ਦੇ ਵਿੱਚ ਪੂਜਾ ਅਰਚਨਾ ਕਰਦੇ ਨੇ, ਗੁਣਗਾਨ ਕਰਦੇ ਨੇ ਸ਼ਿਵ ਜੀ ਦਾ, ਭਗਵਾਨ ਭੋਲੇ ਸ਼ੰਕਰ ਦਾ ਗੁਣਗਾਨ ਕੀਤਾ ਜਾਂਦਾ ਹੈ।
ਸੋ ਬੇਹੱਦ ਮਹੱਤਤਾ ਰੱਖਦਾ ਹੈ shivratri ਦਾ ਤਿਉਹਾਰ। mahashivratri ਦੀਆਂ ਰੌਣਕਾਂ ਹਰ ਪਾਸੇ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਮੰਦਰਾਂ ਦੇ ਵਿੱਚ ਅੱਜ ਦੇ ਦਿਨ ਬੇਹੱਦ ਭੀੜ ਹੁੰਦੀ ਹੈ। ਲੋਕ ਸਵੇਰ ਤੋਂ ਹੀ ਜਿਹੜੇ ਕਿ ਮੰਦਰਾਂ ਦੇ ਵਿੱਚ ਪਹੁੰਚਦੇ ਨੇ ਪੂਜਾ ਅਰਚਨਾ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ, ਭੋਲੇ ਬਾਬਾ ਦੇ ਅੱਗੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਪੂਜਾ ਕਰਦੇ ਨੇ, ਵਰਤ ਰੱਖਦੇ ਨੇ। ਭੋਲੇ ਬਾਬਾ ਦਾ ਜਿਹੜਾ ਕਿ ਸ਼ਿੰਗਾਰ ਵੀ ਕੀਤਾ ਜਾਂਦਾ ਹੈ, ਗੁਣਗਾਨ ਕੀਤਾ ਜਾਂਦਾ ਹੈ। ਸੋ ਮੰਦਿਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ, ਪੂਜਾ ਕੀਤੀ ਜਾ ਰਹੀ ਹੈ, ਪੂਜਾ ਅਰਚਨਾ ਕੀਤੀ ਜਾ ਰਹੀ ਹੈ, ਨਤਮਸਤਕ ਹੋ ਰਹੇ ਨੇ। ਸੋ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਜੋ ਲੋਕ ਅੱਜ ਦੇ ਦਿਨ ਪੂਜਾ ਅਰਚਨਾ ਕਰਦੇ ਨੇ, ਭੋਲੇ ਬਾਬਾ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਸੋ ਭਗਵਾਨ ਭੋਲੇ ਸ਼ੰਕਰ ਦਾ ਅੱਜ ਦੇ ਦਿਨ ਬੇਹੱਦ ਗੁਣਗਾਨ ਕੀਤਾ ਜਾਂਦਾ ਹੈ। ਪੁਰਾਣਿਕ ਇਤਿਹਾਸਿਕ ਮਹੱਤਤਾ ਜਿਹੜੀ ਕਿ ਅੱਜ ਦੇ ਦਿਨ ਸ਼ਿਵ ਜੀ ਦਾ ਪਾਰਵਤੀ ਜੀ ਦੇ ਨਾਲ ਵਿਆਹ ਹੋਇਆ ਸੀ, ਜਿਸ ਕਰਕੇ ਅੱਜ ਵੀ ਇਹ ਤਿਉਹਾਰ ਉਹਨਾਂ ਦੇ ਵਿਆਹ ਦੇ ਰੂਪ ਦੇ ਵਿੱਚ ਹੀ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਉਹਨਾਂ ਦਾ ਵਿਆਹ ਸਮਾਗਮ ਕੀਤਾ ਜਾਂਦਾ ਹੈ। ਸ਼ਿਵ ਜੀ ਦੀ ਬਾਰਾਤ ਲੈ ਕੇ ਆਈ ਜਾਂਦੀ ਹੈ ਤੇ ਉਸ ਦੇ ਵਿੱਚ ਜਿਹੜੇ ਕਿ ਸ਼ਰਧਾਲੂ ਨੇ ਉਹ ਨੱਚਦੇ ਟੱਪਦੇ ਨੇ, ਭਗਵਾਨ ਭੋਲੇ ਸ਼ੰਕਰ ਦਾ ਗੁਣਗਾਨ ਕਰਦੇ ਨੇ ਤੇ ਉਸ ਤੋਂ ਬਾਅਦ ਵਿਆਹ ਸਮਾਗਮ ਸੰਪੰਨ ਕੀਤਾ ਜਾਂਦਾ ਹੈ। ਸੋ ਬੇਹੱਦ ਰੌਣਕਾਂ ਅੱਜ ਮੰਦਰਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ mahashivratri ਤੇ ਪੂਜਾ ਅਰਚਨਾ ਕਰਨ ਦੇ ਲਈ, ਵਰਤ ਰੱਖੇ ਜਾਂਦੇ ਨੇ ਇਸ ਦਿਨ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ। ਸੋ ਰੋਹਿਤ ਗੁਪਤਾ ਨੇ ਜਿਹੜੇ ਕਿ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਰੋਹਿਤ, ਕਿਸ ਤਰ੍ਹਾਂ ਦੀਆਂ ਰੌਣਕਾਂ ਅੱਜ ਦੇਖੀਆਂ ਜਾ ਸਕਦੀਆਂ ਨੇ? ਅੱਜ ਜਿਹੜੇ ਕਿ mahashivratri ਦਾ ਤਿਉਹਾਰ ਹੈ, ਲੋਕਾਂ ਦੇ ਵੱਲੋਂ ਜਿਹੜਾ ਕਿ ਇੰਤਜ਼ਾਰ ਕੀਤਾ ਜਾਂਦਾ ਹੈ ਕਾਫੀ, ਅੱਜ ਪੂਜਾ ਅਰਚਨਾ ਕੀਤੀ ਜਾਂਦੀ ਹੈ, ਮੰਦਿਰਾਂ ਦੀ ਸਜਾਵਟ ਦੇਖਣ ਵਾਲੀ ਹੁੰਦੀ ਹੈ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ ਭੋਲੇ ਬਾਬਾ ਦਾ ਆਸ਼ੀਰਵਾਦ ਲੈਣ ਦੇ ਲਈ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ। ਜੀ।
ਜੀ, ਸਵੇਰ ਤੋਂ ਹੀ ਮੰਦਰਾਂ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਔਰ ਲੋਕ ਆਪਣੇ ਆਪਣੇ ਸਾਧਨਾਂ ਔਰ ਤਰੀਕਿਆਂ ਦੇ ਹਿਸਾਬ ਨਾਲ ਸ਼ਿਵ ਦੀ ਪੂਜਾ ਕਰ ਰਹੇ ਨੇ। ਔਰ ਪੰਡਿਤ ਜੀ ਦਾ ਕਹਿਣਾ ਕਿ ਸਾਰਾ ਦਿਨ ਪੂਜਾ ਚੱਲੇਗੀ ਔਰ ਇਸ ਟਾਈਮ ਤੇ ਮੰਦਿਰ ਵੀ ਕਾਫੀ ਸਜਾ ਦਿੱਤੇ ਗਏ ਨੇ। ਜੀ।
ਜੀ ਬਿਲਕੁਲ, ਜਿਹੜੇ ਕਿ ਲੋਕ ਉੱਥੇ ਪਹੁੰਚੇ ਹੋਏ ਨੇ, ਪੂਜਾ ਅਰਚਨਾ ਕਰ ਰਹੇ ਨੇ। ਅਸੀਂ ਦੇਖਣਾ ਚਾਹਾਂਗੇ ਕਿ ਕਿੰਨੇ ਕੁ ਲੋਕ ਜਿਹੜੇ ਕਿ ਪਹੁੰਚੇ ਨੇ, ਜਿਹੜੇ ਕਿ ਸਵੇਰ ਤੋਂ ਹੀ ਭਗਤ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ ਮੰਦਰਾਂ ਦੇ ਵਿੱਚ, ਪੂਜਾ ਅਰਚਨਾ ਕਰਦੇ ਨੇ। ਹੋਰ ਤੁਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਅੱਜ ਦਾ ਦਿਨ ਉਹਨਾਂ ਦੇ ਲਈ ਕਿੰਨੀ ਮਹੱਤਤਾ ਰੱਖਦਾ ਹੈ।
ਜੀ, ਕੁਝ ਸ਼ਰਧਾਲੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਵੀ ਕਰਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ shivratri ਦੇ ਪਰਵ ਤੇ ਬਹੁਤ ਬਹੁਤ ਲੱਖ ਲੱਖ ਵਧਾਈ ਹੈ ਸਾਰਿਆਂ ਨੂੰ। ਸਾਰੇ ਸ਼ਿਵ ਭਗਤ ਪੂਰਾ ਸਾਲ ਦੀ ਵੇਟ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਮੰਦਿਰ ਵਿੱਚ ਸ਼ਿਵ ਭਗਤਾਂ ਦੀ ਭਾਰੀ ਸਮੂਹ ਇਕੱਠ ਹੋਇਆ ਹੈ। ਇਹ ਸਾਰਾ ਦਿਨ ਲਗਾਤਾਰ ਇਸ ਤਰ੍ਹਾਂ ਹੀ ਰਹਿਣਾ ਜੀ ਤੇ ਭਗਤ ਬੜੇ ਖੁਸ਼ ਨੇ। ਅੱਜ ਦਾ ਦਿਨ ਪੂਰਾ ਸਾਲ ਉਡੀਕਦੇ ਰਹਿੰਦੇ ਨੇ ਤੇ ਫਿਰ ਮੈਂ ਇੱਕ ਵਾਰੀ ਸਾਰਿਆਂ ਨੂੰ ਆਪਣੇ shivratri ਦੀ ਲੱਖ ਲੱਖ ਮੁਬਾਰਕਾਂ ਦਿੰਦਾ ਜੀ।
ਜੀ, ਸ਼ਰਧਾਲੂ ਆਪਣੇ ਆਪਣੇ ਤਰੀਕੇ ਨਾਲ ਪੂਜਾ ਕਰ ਰਹੇ ਨੇ ਔਰ ਸਵੇਰ ਤੋਂ ਹੀ ਆਣੇ ਸ਼ੁਰੂ ਹੋ ਗਏ ਨੇ ਮੰਦਰਾਂ ਵਿੱਚ।
ਜੀ ਬਿਲਕੁਲ, ਅੱਜ ਦਾ ਤਿਉਹਾਰ ਜਿਹੜਾ ਕਿ ਬੇਹੱਦ ਮਹੱਤਤਾ ਰੱਖਦਾ ਹੈ, ਪੌਰਾਣਿਕ ਜਿਹੜੇ ਕਿ ਇਤਿਹਾਸਿਕ ਮਹੱਤਤਾ ਵੀ ਹੈ ਇਸ ਤਿਉਹਾਰ ਦੀ ਕਿ ਇਸ ਦਿਨ ਜਿਹੜਾ ਕਿ ਸ਼ਿਵ ਜੀ ਦਾ ਪਾਰਵਤੀ ਦੇਵ ਜੀ ਦੇ ਨਾਲ ਵਿਆਹ ਹੋਇਆ ਸੀ। ਸਰ, ਕਿੰਨੀ ਕੁ ਹੋਰ ਮਹੱਤਤਾ ਰੱਖਦਾ ਹੈ, ਜਿਹੜੇ ਕਿ ਉੱਥੇ ਪੰਡਿਤ ਜੀ ਵੀ ਹੋਣਗੇ, ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਹੋਰ ਵੀ ਕੀ ਕਥਾਵਾਂ ਜਿਹੜੇ ਕਿ ਇਸ ਤਿਉਹਾਰ ਦੇ ਨਾਲ ਜੁੜੀਆਂ ਹੋਈਆਂ ਨੇ।
ਜੀ ਪੰਡਿਤ ਜੀ, ਕੀ ਕੀ ਅਰੇਂਜਮੈਂਟ ਕੀਤੇ ਗਏ ਨੇ shivratri ਤੇ? ਕਿੱਥੇ ਨੇ ਵਿਸ਼ਨੂੰ ਜੀ? ਪੰਡਿਤ ਜੀ ਕਿੱਥੇ ਨੇ? ਜੀ, ਪੰਡਿਤ ਜੀ ਜਰਾ ਬਾਹਰ ਦੇਖ ਰੇਖ ਕਰ ਰਹੇ ਨੇ, ਮੈਂ ਉਹਨਾਂ ਕੋਲ ਜਾਣ ਦੀ ਕੋਸ਼ਿਸ਼ ਕਰਦਾ। ਵੱਡੇ ਪੰਡਿਤ ਜੀ ਬੋਲਣ ਤੋਂ ਥੋੜੇ ਅਸਮਰਥ ਨੇ।
ਜੀ ਬਿਲਕੁਲ, ਅਗਰ ਅਸੀਂ ਗੱਲ ਕਰੀਏ ਸਜਾਵਟ ਦੀ, ਸਜਾਵਟ ਕਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਕੀਤੀ ਗਈ, ਕਿਉਂਕਿ ਅੱਜ ਦਾ ਦਿਨ ਬੇਹੱਦ ਖਾਸ ਮਹੱਤਤਾ ਰੱਖਦਾ ਹੈ, ਸਜਾਵਟ ਜਿਹੜੀ ਕਿ ਬੇਹੱਦ ਕੀਤੀ ਜਾਂਦੀ ਹੈ। ਜੀ।
ਜੀ, ਮੰਦਰਾਂ ਦੀ ਸਜਾਵਟ ਤੇ ਕਾਫੀ ਕਾਫੀ ਕਰ ਦਿੱਤੀ ਗਈ ਦੀ ਹੈ ਔਰ ਸ਼ਿਵਲਿੰਗ ਨੂੰ ਵੀ ਸਜਾਇਆ ਗਿਆ, ਸ਼ਿੰਗਾਰ ਕੀਤਾ ਗਿਆ ਸ਼ਿਵਲਿੰਗ ਦਾ ਵੀ। ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਔਰ ਸ਼ਰਧਾਲੂਆਂ ਵੱਲੋਂ ਰੁਦਰ ਅਭਿਸ਼ੇਕ ਕੀਤਾ ਜਾ ਰਿਹਾ ਹੈ ਗੰਗਾ ਜਲ ਨਾਲ, ਦੁੱਧ ਨਾਲ ਔਰ ਸ਼ਹਿਦ ਨਾਲ ਔਰ ਵੱਖ-ਵੱਖ ਤਰੀਕੇ ਨਾਲ। ਪੰਡਿਤ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਪੰਡਿਤ ਜੀ, ਕੀ ਕੀ ਅਰੇਂਜਮੈਂਟ ਕੀਤੇ ਗਏ ਨੇ ਪੂਜਾ ਬਾਰੇ ਮੰਦਿਰ ਵਿੱਚ?
ਸਾਰੇ ਨਗਰ ਨਿਵਾਸੀਆਂ ਨੂੰ mahashivratri ਮੰਦਰ ਵਿੱਚ ਕਈ ਦਿਨ mahashivratri ਤਿਉਹਾਰ ਬੜਾ ਹੀ ਰਾਤ ਪੂਜਾ ਰਾਤ
ਜੀ ਬਿਲਕੁਲ, ਅੱਜ ਜਿੱਥੇ ਕਿ ਮੰਦਰਾਂ ਦੇ ਵਿੱਚ ਦੇਖਿਆ ਜਾ ਸਕਦਾ ਨੇ ਸ਼ਰਧਾਲੂ ਪਹੁੰਚੇ। ਸੋ ਰੋਹਿਤ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ mahashivratri ਦੀਆਂ ਰੌਣਕਾਂ ਮੰਦਰਾਂ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ ਕਿ ਕਿਸ ਤਰ੍ਹਾਂ ਸ਼ਰਧਾਲੂ ਪਹੁੰਚ ਰਹੇ ਨੇ ਪੂਜਾ ਅਰਚਨਾ ਕਰਨ ਦੇ ਲਈ। ਵੱਖ-ਵੱਖ ਤਰੀਕਿਆਂ ਦੇ ਨਾਲ ਗੁਣਗਾਨ ਕੀਤਾ ਜਾ ਰਿਹਾ ਹੈ ਭਗਵਾਨ ਭੋਲੇ ਸ਼ੰਕਰ ਜੀ ਦਾ। ਅੱਜ ਦੇ ਦਿਨ ਵਿਆਹ ਹੋਇਆ ਸੀ, ਇਤਿਹਾਸਿਕ ਪੁਰਾਣਿਕ ਜਿਹੜੀ ਕਿ ਕਥਾ ਇਸ ਦੇ ਨਾਲ ਜੁੜੀ ਹੋਈ ਹੈ। ਅੱਜ ਦੇ ਦਿਨ ਵਿਆਹ ਹੋਇਆ ਸੀ ਤੇ ਅੱਜ ਦੇ ਦਿਨ ਜਿਹੜੇ ਕਿ ਸ਼ਰਧਾਲੂ ਵੀ ਅੱਜ ਦੇ ਦਿਨ ਵਿਆਹ ਸਮਾਗਮ ਕਰਦੇ ਨੇ, ਭੋਲੇ ਬਾਬਾ ਦੀ ਬਾਰਾਤ ਦੇ ਵਿੱਚ ਨੱਚਦੇ ਨੇ, ਟੱਪਦੇ ਨੇ, ਗੁਣਗਾਨ ਕਰਦੇ ਨੇ। ਤਾਂ ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਜਿਹੜੀ ਕਿ ਭੀੜ ਲੱਗ ਜਾਂਦੀ ਹੈ, ਸ਼ਰਧਾਲੂ ਪਹੁੰਚਦੇ ਨੇ, ਜਲ ਅਭਿਸ਼ੇਕ ਕਰਦੇ ਨੇ, ਵੱਖ-ਵੱਖ ਤਰੀਕੇ ਦੇ ਨਾਲ ਵੱਖ-ਵੱਖ ਸਮਾਨ ਹੈ ਜਿਹੜਾ ਕਿ ਉਹ ਭੋਲੇ ਬਾਬਾ ਨੂੰ ਅਰਪਿਤ ਕਰਦੇ ਨੇ ਤੇ ਗੁਣਗਾਨ ਹੈ ਜਿਹੜਾ ਕਿ ਦੇਖਿਆ ਤੁਸੀਂ ਹੁਣੇ ਕਿ ਮੰਦਰਾਂ ਦੇ ਵਿੱਚ ਕਿਸ ਪ੍ਰਕਾਰ ਚੱਲ ਰਿਹਾ ਹੈ। ਸ਼ਰਧਾਲੂ ਪਹੁੰਚ ਰਹੇ ਨੇ, ਭਗਤੀ ਭਾਵ ਦੇ ਵਿੱਚ ਸਰਾਬੋਰ ਹੋ ਕੇ ਸ਼ਿਵ ਜੀ ਦੀ ਪੂਜਾ ਕਰ ਰਹੇ ਨੇ, ਭੋਲੇ ਬਾਬਾ ਦਾ ਆਸ਼ੀਰਵਾਦ ਲੈਣ ਦੇ ਲਈ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਮੰਦਰਾਂ ਦੇ ਵਿੱਚ ਦਰਸ਼ਨ ਕਰਦੇ ਨੇ, ਨਤਮਸਤਕ ਹੁੰਦੇ ਨੇ। ਸੋ ਅੱਜ ਪੂਰਾ ਦਿਨ ਹੀ ਜਿਸੇ ਪ੍ਰਕਾਰ ਜਿੱਥੇ ਕਿ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਰਹਿਣਗੀਆਂ ਅੱਜ ਸ਼ਾਮ ਤੱਕ, ਜਿੱਥੇ ਕਿ ਸ਼ਰਧਾਲੂ ਪਹੁੰਚਣਗੇ ਪੂਜਾ ਅਰਚਨਾ ਕਰਨ ਦੇ ਲਈ।